Mohali ਤੋਂ ਇੱਕ ਮਾਰਚ ਕੱਢਿਆ ਜਾ ਰਿਹਾ ਆ ਸਿੱਧੂ ਮੂਸੇਵਾਲੇ ਦੇ ਹੱਕ ਦੇ ਵਿੱਚ ਤੇ ਕਿਸਾਨਾਂ ਦੇ ਹੱਕ ਦੇ ਵਿੱਚ। ਸਾਡੇ ਨਾਲ ਯੂਥ ਲੀਡਰ ਜੀਰਾ ਸਾਹਿਬ ਮੌਜੂਦ ਨੇ, ਬਲਦੇਵ ਸਿੰਘ ਜੀਰਾ। ਹੁਣ ਇਹਨਾਂ ਨਾਲ ਗੱਲਬਾਤ ਕਰਦੇ ਆ। ਤੁਸੀਂ ਆਇਓ ਅੱਜ ਇੱਥੋਂ ਹੀ ਮਾਰਚ ਲੈਣ ਆਇਓ, ਕਿਉਂਕਿ ਲਗਾਤਾਰ ਸ਼ੰਭੂ ਡਿਊਟੀ ਚੱਲ ਰਹੀ ਆ, ਕਿਵੇਂ ਰਹੇਗਾ ਸਾਰਾ?
ਦੇਖੋ, ਇਹ ਇੱਕ ਪੰਜਾਬ ਦੇ ਵਿੱਚ ਜਿਹੜੀ ਨੌਜਵਾਨਾਂ ਦੀ ਮੋਰਚਿਆਂ ਵੱਲ ਨੂੰ ਲੈ ਕੇ ਆਉਣ ਵਾਸਤੇ ਬਹੁਤ ਵਧੀਆ ਉਪਰਾਲਾ ਵਾ, ਕਿਉਂਕਿ ਜਿਵੇਂ ਇਹਨਾਂ ਨੇ Mohali ਤੋਂ ਸ਼ੁਰੂ ਕੀਤਾ ਵਾ, ਬਹੁਤ ਸਾਰਾ ਜਿਹੜਾ ਸ਼ਹਿਰੀ ਵਰਗ ਆ ਉਹ ਕਿਸਾਨਾਂ ਦੀਆਂ ਮੰਗਾਂ ਕੀ ਆ, ਕਿਸਾਨ ਕਿਉਂ ਲੜ ਰਹੇ ਆ, ਇਹਨਾਂ ਗੱਲਾਂ ਤੋਂ ਹਜੇ ਅਣਜਾਣ ਆ ਸ਼ਹਿਰਾਂ 'ਚ ਰਹਿਣ ਵਾਲਾ। ਸੋ ਅੱਜ ਵੱਡੀ ਗਿਣਤੀ 'ਚ ਨੌਜਵਾਨ ਜਾਣਗੇ, ਉੱਥੇ ਜਾ ਕੇ ਜਦੋਂ ਇਹ ਦੇਖਣਗੇ ਕਿ ਸਾਡੇ ਵੱਡੇ ਕਿਵੇਂ ਲੜ ਰਹੇ ਆ, ਕਿਸਾਨ ਸਾਡੇ ਕਿਵੇਂ ਲੜ ਰਹੇ ਆ, ਮੰਗਾਂ ਕੀ ਆ, ਤੇ ਇਹ ਇੱਕ ਪ੍ਰਚਾਰ ਵੀ ਵਧੂਗਾ ਤੇ ਨੌਜਵਾਨਾਂ ਦਾ ਰੁਝਾਨ ਵੀ ਉਧਰ ਮੋਰਚੇ ਵੱਲ ਨੂੰ ਵਧੂਗਾ। ਇਹੋ ਜਿਹੇ ਉਪਰਾਲੇ ਜਿਹੜੇ ਆ ਉਹ ਲਗਾਤਾਰ ਕਰਨੇ ਚਾਹੀਦੇ ਆ, ਥਾਂ ਥਾਂ ਤੋਂ ਕਰਨੇ ਚਾਹੀਦੇ ਆ। ਤੇ ਜਿਹੜਾ ਇੱਕ ਵਰਤਾਂਤ ਸੈੱਟ ਕੀਤਾ ਜਾ ਰਿਹਾ ਵਾ ਸਾਡੇ ਵਿਰੋਧੀਆਂ ਵੱਲੋਂ ਬਈ ਨੌਜਵਾਨ ਵੱਖਰੇ ਆ, ਕਿਸਾਨ ਵੱਖਰੇ ਆ, ਅਸੀਂ ਉਹ ਭੰਨਣ ਦੇ ਵਿੱਚ ਕਾਮਯਾਬ ਤਾਂ ਹੋ ਗਏ ਆ, ਪਰ ਫਿਰ ਵੀ ਕਿਉਂਕਿ ਦੇਖੋ ਨੌਜਵਾਨ ਜਿਹੜੇ ਆ ਉਹ ਕਿਸਾਨਾਂ ਮਜ਼ਦੂਰਾਂ ਦੇ ਮੁੰਡੇ ਹੀ ਉਹ ਆ। ਜਿਹੜਾ ਬਾਰ-ਬਾਰ ਇਹ ਦਿਖਾਇਆ ਜਾਂਦਾ ਜੀ ਨੌਜਵਾਨ ਰੁੱਸ ਗਏ, ਨੌਜਵਾਨ ਲੜ ਕੇ ਆ ਗਏ, ਉਹਨੂੰ ਭੰਨਣ ਦੇ ਵਿੱਚ ਇਹ ਬਹੁਤ ਕਾਰਗਰ ਸਾਬਤ ਹੋਊਗਾ।
ਮਤਲਬ ਜਿਹੜਾ ਲੱਗਦਾ ਕਿ ਸ਼ਹਿਰੀ ਦੇ ਵਿੱਚ ਖਾਸ ਕਰਕੇ ਸ਼ਹਿਰੀ ਨੌਜਵਾਨਾਂ 'ਚ ਮੈਸੇਜ ਸਟਰੋਂਗਲੀ ਇਹਦੇ ਨਾਲ ਜਾਂਦਾ।
ਹਾਂ, ਸ਼ਹਿਰੀ ਦੇ ਵਿੱਚ, ਕਿਉਂਕਿ ਸ਼ਹਿਰਾਂ ਵਾਲੇ ਉਸ ਤਰ੍ਹਾਂ ਮੰਗਾਂ ਦੇ ਨਾਲ ਨਹੀਂ ਜੁੜੇ ਹੁੰਦੇ, ਕਿਸਾਨ ਜਥੇਬੰਦੀਆਂ ਨਾਲ ਨਹੀਂ ਜੁੜੇ ਹੁੰਦੇ, ਕਿਸਾਨਾਂ ਦੇ ਮਸਲਿਆਂ ਨਾਲ ਨਹੀਂ ਜੁੜੇ ਹੁੰਦੇ। ਅੱਜ ਵਾਲਾ ਉਪਰਾਲਾ ਇਹ ਜਿਹੜਾ ਵਾ ਸ਼ਹਿਰੀ ਨੌਜਵਾਨਾਂ ਨੂੰ ਜੋੜਨ ਵਾਲਾ, ਇਹ ਵਧੀਆ ਉਪਰਾਲਾ ਹੋਊ।
ਸਿੱਧੂ ਮੂਸੇਵਾਲੇ ਨੂੰ ਵੀ ਸਮਰਪਿਤ ਕੀਤਾ ਗਿਆ, ਕਿਉਂਕਿ ਲਗਾਤਾਰ ਜਿਹੜੇ ਨੇ ਕਲਾਕਾਰ ਨੇ ਸਿੱਧੂ ਮੂਸੇਵਾਲੇ ਦੀ ਗੱਲ ਕਰ।
ਦੇਖੋ, ਪਿਛਲੇ ਅੰਦੋਲਨ ਦੇ ਵਿੱਚ ਸਿੱਧੂ ਮੂਸੇਵਾਲੇ ਨੇ ਬਹੁਤ ਵੱਡੀ ਭੂਮਿਕਾ ਨਿਭਾਈ ਸੀ। ਜਿੱਡੀ ਵੱਡੀ ਉਹਦੀ ਪਛਾਣ ਸੀਗੀ ਸਿੱਧੂ ਮੂਸੇਵਾਲੇ ਦੀ, ਉਹ ਲਗਾਤਾਰ ਉੱਥੇ ਜਾਂਦਾ ਰਿਹਾ ਵਾ, ਉਹਦੇ ਨਾਲ ਨੌਜਵਾਨ ਜੁੜੇ ਆ। ਸੋ ਚੰਗੀ ਗੱਲ ਆ ਜਿਹੜਾ ਸਿੱਧੂ ਮੂਸੇਵਾਲੇ ਨੂੰ ਇੱਕ ਤਾਂ ਜਿਹੜੇ ਵੀਰ ਸਾਡਾ ਕੋਈ ਚੰਗਾ ਕੰਮ ਕਰਕੇ ਗਿਆ ਵਾ ਉਹਨੂੰ ਯਾਦ ਕਰਨਾ ਵੀ ਸਾਡਾ ਫਰਜ਼ ਆ, ਕਿਉਂਕਿ ਕਿਸਾਨੀ ਅੰਦੋਲਨ 'ਚ ਬਹੁਤ ਮਦਦ ਕੀਤੀ ਆ, ਤੇ ਉਹਦੇ ਨਾਲ ਉਤਸ਼ਾਹਤ ਹੋ ਕੇ ਜਿਹੜੇ ਸਾਡੇ ਨੌਜਵਾਨ ਆ ਇਹ ਵੀ ਮੋਰਚੇ 'ਚ ਪਹੁੰਚ ਰਹੇ ਆ।
ਬਿਲਕੁਲ, ਨੌਜਵਾਨਾਂ ਨੂੰ ਜੋੜਨ ਵਾਸਤੇ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਸ਼ਹਿਰ ਸ਼ਹਿਰ ਤੋਂ, Mohali ਤੋਂ ਇਸ ਦੀ ਜਿਹੜੀ ਆ ਉਹ ਸ਼ੁਰੂਆਤ ਹੋ ਰਹੀ ਹੈ ਤੇ ਤਮਾਮ ਨੌਜਵਾਨ ਜੁੜ ਰਹੇ ਨੇ ਤੇ ਸ਼ੰਭੂ ਤੱਕ ਮਾਰਚ ਕੀਤਾ ਜਾਵੇਗਾ। ਕੈਮਰਾਮੈਨ ਤੰਜੇ ਸ਼ਰਮਾ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, Mohali.